ਦੀ ਲੰਬੀ ਸੀਗੀ ਤੇ 2.5 ਸਾਲ ਮੈਂ ਇੱਥੇ ਰਹੀ ਆ 2.5 ਸਾਲ ਤੋਂ ਬਾਅਦ ਇਹਨਾਂ ਦੀ ਮਦਰ ਨੇ ਮੈਂ ਦਫਤਰ ਦੇ ਕੰਮ ਗਈ ਆ ਬਾਹਰ ਆਉਂਦਿਆਂ ਨੂੰ ਇਹਨਾਂ ਨੇ ਗੇਟ ਨੂੰ ਤਾਲਾ ਲਗਾ ਲਿਆ ਨੈਕਸਟ ਡੇ ਅਸੀਂ ਫੇਰ ਆਏ ਆ ਇਹਨਾਂ ਨੇ ਫੇਰ ਨਹੀਂ ਗੇਟ ਖੋਲ੍ਹਿਆ ਉਸ ਤੋਂ ਨੈਕਸਟ ਡੇ ਅਸੀਂ ਫੇਰ ਆਏ ਆ ਫੇਰ ਇਹਨਾਂ ਨੇ ਗੇਟ ਦੇ ਇੱਕ ਬਾਹਰ ਲੋਕ ਲਾਇਆ ਸੀ ਜਿਹੜਾ ਤੁਹਾਨੂੰ ਐਸੀ ਦਾ ਕਹਿੰਦੇ ਸੀ ਕੁੜੀਆਂ ਦੀ ਕੁੜੀ ਐ ਪਹਿਲਾਂ ਲੰਬ ਮੈ ਰਿਸ ਕਰਵਾਈ ਵਿਆਹ ਦੇ 2 ਸਾਲ ਬਾਅਦ ਸੱਸ ਨੇ ਜੱਟ ਦਾ ਤਾਨਾ ਦੇ ਕੇ ਘਰੋਂ ਨੂੰ ਨੂੰ ਬਾਹਰ ਕੱਢ ਦਿੱਤਾ ਇਹ ਇਲਜ਼ਾਮ ਨੇ ਪੀੜਤ ਨੂੰ ਦੇ ਦੱਸਦੀ ਕਿ ਅੰਮ੍ਰਿਤਸਰ ਦੇ ਮੋਕੰਪੁਰਾ ਤੋਂ ਇਹ ਮਾਮਲਾ ਸਾਹਮਣੇ ਆਇਆ ਹੈ ਜਿੱਥੇ ਇੱਕ ਨਗਰ ਨਿਗਮ ਦੀ ਬਿਲਡਿੰਗ ਇਨਸਪੈਕਟਰ ਦੇ ਵੱਲੋਂ ਆਪਣੇ ਨਾਲ ਧੱਕਾ ਹੋਣ ਦੇ ਇਲਜ਼ਾਮ ਲਗਾਏ ਗਏ ਨੇ ਕਿ ਹਜਾਰਿਆਖੀ ਉਸ ਦੀ ਸੱਸ ਦੇ ਵੱਲੋਂ ਵਿਆਹ ਦੇ 2 ਸਾਲ ਬਾਅਦ ਉਸ ਦੇ ਲਈ ਘਰ ਦੇ ਦਰਵਾਜ਼ੇ ਬੰਦ ਕਰ ਦਿੱਤੇ ਗਏ ਤੇ ਉਸ ਨੂੰ ਜਾਤ ਦਾ ਸਨ ਨ ਮਰਿਆ ਗਿਆ ਮੇਰਾ ਨਾਮ ਹਰਪੀਤ ਹੈ ਅੱਜ ਤੋਂ 4 ਸਾਲ ਪਹਿਲੇ ਮੇਰਾ ਇੱਥੇ ਪ੍ਰਥਮੇਸ਼ ਮੋਹਨ ਰਾਹੁਲ ਦੇ ਨਾਲ ਮੈਰਿਜ ਹੋਈ ਸੀਗੀ ਸੱਡੀ ਲਵ ਮੈਰੀ ਸੀਗੀ ਤੇ 2.5 ਸਾਲ ਮੈਂ ਇੱਥੇ ਰਹੀ ਆ 2.5 ਸਾਲ ਤੋਂ ਬਾਅਦ ਇਹਨਾਂ ਦੀ ਮਦਰ ਨੇ ਮੈਂ ਦਫਤਰ ਦੇ ਕੰਮ ਗਈ ਆ ਬਾਅਦ ਆਉਂਦਿਆਂ ਨੂੰ ਉਹਨਾਂ ਨੇ ਗੇਟ ਨੂੰ ਤਾਲਾ ਲਗਾ ਲਿਆ ਔਰ ਗੇਟ ਨਹੀਂ ਖੋਲਿਆ ਜਿਹੜੇ ਤੱਕ ਕੰਮ ਕਰਦੇ ਸੀ ਇਸ ਟਾਈਮ ਮੈਂ ਪਠਾਨਗੋੜ ਸੀਗੀ ਕਿਹੜੇ ਟਾਈਮ ਵਿੱਚ ਜਾ ਰਹੀ ਹੈ ਕਿ ਬਿਲਡਿੰਗ ਇਨਸਪੈਕਟਰ ਆ ਪਰਫੈਕਸ਼ਨ ਚਾਹ। ਇਹਨਾਂ ਨੇ ਗੇਟ ਨਹੀਂ ਖੋਲਿਆ। ਮੈਂ ਰਾਤੀ 10 ਵਜੇ ਤੱਕ ਇੱਥੇ ਗੇਟ ਦੇ ਬਾਹਰ ਖੜੀ ਰਹੀ ਆ। ਫਿਰ ਰਾਹੁਲ ਨਾਲ ਕੀਤਾ ਮੁਲਾਕਾਤ ਹੋਈ ਤੇ ਕਿਦਾਂ ਜਿਹੜੇ ਪਹਿਲੇ ਤੁਹਾਨੂੰ ਮੈਰਿਜ ਦਾ ਜਿਹਾ। ਫਿਰ ਰਾਹੁਲ ਨਾਲ ਮੇਰੀ ਦਫਤਰੀ ਮੁਲਾਕਾਤ ਹੋਈ ਸੀ ਕਿ ਉੱਥੇ ਇਹਨੂੰ ਮੈਨੂੰ ਕਿਹਾ ਕਿ ਮੈਂ ਇੰਡੀਅਨ ਇੰਟੈਲੀਜੈਂਸੀ ਚਾ ਤੇ ਮੈਂ ਇਸ ਟਾਈਮ ਸਸਪੈਂਡ ਚੱਲ ਰਿਹਾ। ਫਿਰ ਚਲੋ ਸਾਡਾ ਆਪਸ ਚ ਅਸੀਂ ਮੈਰਿਜ ਕਰਾ ਲਈ। ਉਸ ਤੋਂ ਬਾਅਦ ਇਹਨਾਂ ਨੇ ਜਦੋਂ ਮੈਂ ਪਠਾਨਕੋਟ ਮੇਰੀ ਜੁਆਇਨਿੰਗ ਹੋਈ ਹੈ ਮੈਂ ਉੱਥੇ ਗਈਆਂ ਇਹਨਾਂ ਨੇ ਆਂਦਿਆਂ ਨੂੰ ਗੇਟ ਨਹੀਂ ਖੋਲਿਆ ਮੇਰਾ ਤੀ 10 ਵਜੇ ਤੱਕ ਉਦੋਂ ਖੜੀ ਰਹੀਆਂ ਇੱਥੇ ਫਿਰ ਮੇਰੇ ਘਰੋਂ ਆਏ ਨੇ ਮੈਨੂੰ ਲੈ ਕੇ ਗਏ ਨੇ ਨੈਕਸਟ ਡੇ ਅਸੀਂ ਫੇਰ ਆਏ ਆ ਇਹਨਾਂ ਨੇ ਫੇਰ ਨਹੀਂ ਗੇਟ ਖੋਲਿਆ ਉਸ ਤੋਂ ਨੈਕਸਟ ਡੇ ਅਸੀਂ ਫੇਰ ਆਏ ਆ ਫਿਰ ਇਹਨਾਂ ਨੇ ਗੇਟ ਦੇ ਇੱਕ ਬਾਹਰ ਲੋਕ ਲਾਇਆ ਹੈ ਜਿਸ ਕਰਕੇ ਮਤਲਬ ਛੋੜਾ ਮੇਰੇ ਮਤਲਬ ਘਰ ਦੇ ਬੋਲੇ ਕਿ ਇਹ ਕੀ ਜਿੱਦਾਂ ਵੀ ਮਤਲਬ ਪੇਰੈਂਟਸ ਨੂੰ ਪੇਰੈਂਟਸ ਕਰਦੇ ਆ ਉਹਨਾਂ ਨੂੰ ਫੀਲ ਹੋਇਆ ਕੀ ਐਦਾਂ ਥੋੜੀ ਗੱਲਣਾ ਚਾਹੀਦਾ ਉਸ ਤੋਂ ਬਾਅਦ ਵੈਰੀ ਨੈਕਸਟ ਦਿਨਾਂ ਦੀ ਮਦਰ ਨੇ ਥਾਣੇ 'ਚ ਕੰਪਲੇਂਟ ਲਿਖਾ ਦਿੱਤੀ ਕਿ ਇਹ ਸਾਨੂੰ ਮਾਰ ਕੇ ਭੱਜੀ ਹੈ ਜਦਕਿ ਮੈਂ 3 ਦਿਨ ਇੱਥੇ ਆਂਦੀ ਰਹੀ ਆ ਮੈਂ ਜੇ ਮੇਰੇ 'ਚ ਕੋਈ ਗਲਤੀ ਹੁੰਦੀ ਤੇ ਮੈਂ ਆਣਾ ਥੋੜੀ ਸੀਗਾ ਵਾਪਸ ਈਵਨ ਜਦੋਂ ਮੈਂ ਇਥੋਂ ਘਰੋਂ ਗਈ ਵੀ ਆ ਉਸ ਦਿਨ ਮੈਂ ਇਹਦੀ ਮਦਰ ਨੂੰ ਰੋਟੀ ਬਣਾ ਕੇ ਦੇ ਕੇ ਖਵਾ ਕੇ ਗਈ ਆ ਇਹਦੀ ਮਦਰ ਮੈਨੂੰ ਬਾਅਦ ਤੱਕ ਛੱਡਣ ਆਈ ਹੈ ਠੀਕ ਹੈ ਫਿਰ ਥੋੜੇ 10 ਦਿਨ ਬਾਅਦ ਆ ਗਏ ਮੈਨੂੰ ਅਜੇ ਤੱਕ ਮੈਨੂੰ ਕੋਈ ਨੋਟੀਫਿਕੇਸ਼ਨ ਨਹੀਂ ਆਇਆ ਅਜੇ ਤੱਕ ਮੈਨੂੰ ਕੋਈ ਨੋਟ ਨਹੀਂ ਕਰਾਇਆ ਗਿਆ ਜਿਹੜਾ ਤੁਹਾਨੂੰ ਐਸਸੀ ਦਾ ਕਹਿੰਦੇ ਸੀ ਕਹਿੰਦੇ ਜੀ ਇਹ ਚੂੜਿਆਂ ਦੀ ਕੁੜੀ ਹੈ ਅਸੀਂ ਨਹੀਂ ਰੱਖਣੀ ਹੁਣ ਇਹਨਾਂ ਦੀ ਮਦਰ ਦੀ ਏਅਰ ਥਿੰਕਿੰਗ ਹੈ ਕਿ ਇਹ ਚੂੜਿਆਂ ਨੇ ਪਹਿਲੇ ਸਭ ਪਤਾ ਸੀਗਾ ਜੀ ਸਾਡੇ ਘਰ ਵੀ ਆਂਦਾ ਸੀਗਾ ਸਭ ਪਤਾ ਸੀਗਾ ਉਹਨੂੰ ਇਹ ਬ੍ਰਾਹਮਣ ਨੇ ਬ੍ਰਾਹਮਣ ਹੋਏ ਤੁਸੀਂ ਮਾਰਦੇ ਜੀ ਤੁਸੀਂ ਮੇਰਾ ਘਰ ਆ ਰਿਹਾ ਮੈਨੂੰ ਘਰ ਐਂਟਰ ਕਰਨ ਦੇ ਨਾ ਕੋਈ ਡਿਵੋਰਸ ਹੋਇਆ ਹੈ 2 ਸਾਲ ਤੋਂ ਮੈਂ ਇਹਨੂੰ ਮੇਰੇ ਨਾਲ ਬਾਹਰ ਰਹਿ ਰਿਹਾ ਹੈ ਬਾਰ ਡਾਕਟਰ ਜਾ ਰਹੇ ਹਨ ਮਤਲਬ ਹਰ ਕਿਸੇ ਦੀ ਕੋ ਮਨ ਜਾ ਰਹੇ ਆ ਮੇਰੇ ਪਿੰਡ ਜਾ ਰਿਹਾ ਪਰ ਮੈਨੂੰ ਆਪਣੇ ਘਰ ਕਿਉਂ ਨਹੀਂ ਐਂਟਰ ਕਰਨ ਦੇ ਰਿਹਾ ਮੈਂ ਉਹਦੇ ਘਰ ਜਾਣਾ ਹੈ ਨਾ ਮੇਰਾ ਵੀ ਘਰ ਹੈ ਜਿਹਦੀ ਕਰਵਾਈ ਹੀ ਲਵ ਨੈਕ ਹੋਈ ਕੱਢੀ ਜਿਹੜਾ ਦਿੱਤੀ ਸੀ ਇਸੇ ਘਰ ਚਾਹੀ ਸੀ ਇਸੇ ਘਰ ਚ ਹੀ ਆਈ ਸੀ ਇਸੇ ਘਰ ਚਾਹੀ ਸੀ ਵਾਤਾ ਦਾ ਇਹ ਹੀ ਕਹਿਣਾ ਹੈ ਕਿ ਉਹਨੂੰ ਜਿਹੜਾ ਵੀ ਬੇਦਖਲ ਕੀਤਾ ਗਿਆ ਹੈ ਮਾਤਾ ਦਾ ਕਹਿਣਾ ਹੈ ਬੇਦਖਲ ਕੀਤਾ ਗਿਆ ਬੇਦਖਲ ਉਹਨਾਂ ਨੇ ਮੈਰਿਜ ਤੋਂ ਬਾਅਦ ਕੀਤਾ ਉਹਨਾਂ ਨੇ ਠੀਕ ਹੈ ਕੀਤਾ ਜਾਂ ਨਹੀਂ ਕੀਤਾ ਤੁਹਾਨੂੰ ਪਤਾ ਕੀਤਾ ਜਾਂ ਨਹੀਂ ਕੀਤਾ ਮੈਨੂੰ ਇਸ ਬਾਰੇ ਨਹੀਂ ਪਤਾ ਕਿਉਂਕਿ ਮੁੰਡਾ ਰੋਜ਼ ਘਰ ਆ ਰਿਹਾ ਹੈ ਜਿਹੜੀ ਉਹ ਮੇਰਾ ਰੋਜ਼ ਰਾਤੀ ਵੀਡੀਓ ਕਾਲ ਕਰਦਾ ਮੈਂ ਉਹਦੇ ਸਕਰੀਨਸ਼ਾਟ ਲਏ ਨੇ ਇਹਨਾਂ ਦੇ ਘਰ ਦੇ ਸਕਰੀਨਸ਼ਾਟ ਨੇ ਸਾਰੇ ਠੀਕ ਹੈ ਔਰ ਇਥੋਂ ਇਹਨਾਂ ਦੇ ਕੈਮਰੇਜ਼ ਦੀਆਂ ਤੁਸੀਂ ਵੀਡੀਓਜ਼ ਘਡਾਓ ਕਿ ਆਈ ਥਿੰਕ 10 ਦਿਨ ਪਹਿਲੇ ਦੀਆਂ ਘਡਾ ਲੋਗੇ ਤੇ ਉਹ ਘਰ ਹੀ ਹੋਏਗਾ ਜਿਸ ਬੱਚੇ ਨੂੰ ਅਸੀਂ ਬੇਦਖਲ ਕੀਤਾ ਉਹਨੂੰ ਅਸੀਂ ਘਰ ਥੋੜੀ ਐਂਟਰ ਕਰਨ ਦਵਾਂਗੇ ਘਰ ਘਰ ਲੱਗਾ ਹੈ ਉਹਦੇ ਕੱਪੜੇ ਉੱਪਰ ਪਏ ਘਰ ਨੇ ਮੇਰੇ ਵੀ ਇਵਨ ਕੱਪੜੇ ਘਰ ਨੇ ਮੇਰੇ ਡਾਕੂਮੈਂਟਸ ਇਹਨਾਂ ਦੇ ਘਰ ਨੇ ਉਦੋਂ ਦੇ ਮੈਨੂੰ ਕੁਝ ਨਹੀਂ ਦੇ ਉਹਨਾਂ ਦੀ ਮਾਤਾ ਨੂੰ ਜਿਹੜੀ 120 ਪਰ ਪੁੱਤ ਵਾਲੇ ਜਿਹੜੇ ਕਿ ਤੱਕ ਪਹੁੰਚੇ ਸੀ ਉਹਨਾਂ ਨੂੰ ਦੱਸਿਆ ਗਿਆ ਹੈ ਕਿ ਆਹ ਦਾ ਜਿਹੜਾ ਕੋਰ ਦੇ ਵਿੱਚ ਕੇਸ ਚੱਲ ਰਿਹਾ ਹੈ ਕਿ ਤੁਹਾਨੂੰ ਕੋਰ ਦੇ ਮੈਨੂੰ ਕੋਈ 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 ਨੋਟਿਸ ਨਹੀਂ ਆਇਆ ਕੋਈ ਮੈਨੂੰ ਨੋਟ ਨਹੀਂ ਕਰਾਇਆ ਗਿਆ ਅਗਰ ਕੋਈ ਚੱਲ ਰਿਹਾ ਮੈਨੂੰ ਕੁਝ ਨੋਟ ਨਹੀਂ ਗਿਆ ਤੁਹਾਨੂੰ ਜਿਹੜਾ ਕੋਰ ਦਾ ਕੋਈ ਨੋਟ ਨਹੀਂ ਕੋਈ ਕੋਈ ਨੋਟ ਨਹੀਂ ਕਰਾਇਆ ਅਰੇ ਤੱਕ ਕੁਝ ਨੋਟ ਨਹੀਂ ਮੈਨੂੰ ਇਨਸਾਫ ਦਿੱਤਾ ਜਾਵੇ ਮੈਂ ਦਰਦ ਦਰ ਟੱਕੇ ਖਾ ਰਹੀ ਹਾਂ ਉਧਰ ਮੌਕੇ ਉੱਤੇ ਪੁਲਿਸ ਅਧਿਕਾਰੀ ਪਹੁੰਚੀ ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਦੋਵੇਂ ਪਾਰਟੀਆਂ ਦਾ ਪੱਖ ਸੁਣਿਆ ਜਾ ਰਿਹਾ ਜੋ ਵੀ ਮਾਮਲਾ ਹੈ ਉਸ ਨੂੰ ਵੱਡੇ ਅਧਿਕਾਰੀਆਂ ਦੇ ਧਿਆਨ ਵਿੱਚ ਲਿਆਂਦਾ ਜਾਵੇਗਾ ਹਾਂਜੀ ਸਰ ਇੱਕ ਜਿਹੜਾ ਲੇਡੀ ਛੱਲੋਂ ਜਿਹੜਾ ਵੀ ਹਰਪ੍ਰੀਤ ਕੋਰੋਂ ਜਿਹੜਾ ਵੀ ਇਹਨਾਂ ਸੂਰੇ ਪਰਵਾਦੇ ਘਰ ਜਾਣ ਕੇ ਜਿਹੜਾ ਵੀ ਉਹਨਾਂ ਦਾ ਗੇਟ ਗਾੜੀ ਬੈਠੀ ਹੈ ਕੀ ਕਰਨੇ ਸਾਨੂੰ ਤੇ 112 ਹੈਲਪਲਾਈਨ ਤੋਂ ਸਾਨੂੰ ਆਇਆ ਸੀ ਕਾਲ ਆਈ ਹੈ ਜੀ ਮਾਤਾ ਕਹਿੰਦੀ ਸੀ ਮੇਰੇ ਮੇਰੇ ਨਾਲ ਹੈਪਰ ਹੋ ਰਿਹਾ ਮੇਰੇ ਹੱਥੀ ਪਏ ਆ ਕੇ ਮੇਰੀ ਨੌਂ ਹੈ ਕਹਿੰਦੇ ਕਿ ਨੋਆ ਮੈਂ ਕੋਰਟ ਕੇ ਚੱਲ ਰਿਹਾ ਸਾਡਾ ਜੀ ਤੇ ਬੇਟਾ ਸਾਡੇ ਨੂੰ ਫਾਰਗਤ ਹੀ ਦਿੱਤੀ ਆ ਮੈਂ ਮੈਂ ਆਪਣੇ ਤੋਂ ਉਹਨੂੰ ਲਾਕ ਕੀਤਾ ਵਾ ਤੇ ਇਹਨਾਂ ਦਾ ਕਹਿਣਾ ਵਾ ਮੇਰੇ ਹੱਥੀ ਪਏ ਆਗੇ ਇੱਥੇ ਤੇ ਮੇਰੇ ਘਰ ਗਾੜੀ ਮੈਨੂੰ ਘੇਰਿਆ ਵਾ ਮੈਨੂੰ ਬਾਹਰ ਨਹੀਂ ਨਿਕਲਦੇ ਦੇ ਅਸੀਂ 112 ਤੋਂ ਹੈਲਪਲਾਈਨ ਤੋਂ ਉਸੇ ਵਾਲੇ ਆ ਗਏ ਇਹਨਾਂ ਨੂੰ ਰੋਕ ਦਿੱਤੀ ਆ ਇਹਦੇ ਬਾਰੇ ਸਾਨੂੰ ਨਹੀਂ ਪਤਾ ਹੀ ਕੋਰਟ ਕੇ ਚੱਲ ਰਿਹਾ ਜਾਂ ਨਹੀਂ ਚੱਲ ਰਿਹਾ ਉਹ ਐਸਐਚਓ ਸਾਹਿਬ ਦੀ ਨੋਟਿਚ ਲਿਆ ਦਿੰਨੇ ਆ ਥਾਣਾ ਮੁਕਤਪੁਰਾ ਜਾ ਕੇ ਜੋ ਵੀ ਇਹਨਾਂ ਦਾ ਹੋਊਗਾ ਉਹ ਜਾ ਕੇ ਪੰਚਪ ਸਰਾਂ ਨੂੰ ਦੱਸਾਂਗੇ ਜਿਹੜੀ ਬੀਬੀ ਵਾਲਾ ਤੁਹਾਨੂੰ ਐਲਪਲਾਨ ਤੇ ਨੰਬਰ ਤੇ ਫੋਨ ਕੀਤਾ ਗਿਆ ਤੇ ਉਹਨਾਂ ਕੋਲ ਕੋਰਟ ਦੀ ਜਿਹੜੀ ਪੀਐਫਆਈਆਰ ਜਾਂ ਮੰਗੀ ਜਾਂ ਕੋਈ ਨਹੀਂ ਸਾਨੂੰ ਕੋਈ ਨਹੀਂ ਦਿਖਾਇਆ ਜੀ ਉਹਨਾਂ ਨੇ ਜਾ ਕੇ ਥਾਣੇ ਤੇ ਫੋਨ ਕੀਤਾ ਸਾਨੂੰ ਨਹੀਂ ਕੋਈ ਦਿਖਾਇਆ ਥਾਣੇ ਐਸਚੂ ਸਾਹਿਬ ਨੂੰ ਹੁਣ ਠੀਕ ਹੈ ਕਿ ਚਲੇ ਪਰਿਵਾਰ ਆਏ ਨੇ ਪਰਿਵਾਰਾਂ ਨੇ ਟਾਈਮ ਦੇ ਕੇ ਚਲੇ ਆ ਜੀ ਥਾਣੇ ਆ ਜਾਓ ਤੁਹਾਡਾ ਥਾਣੇ ਬੈਠੀ ਕਿੰਨੇ ਦੱਸਦੀ ਕਿ ਹੁਣ ਇਸ ਪੀੜਤ ਨੂੰ ਦੇ ਵੱਲੋਂ ਪੁਲਿਸ ਪ੍ਰਸ਼ਾਸਨ ਤੋਂ ਇਨਸਾਫ ਦੀ ਮੰਗ ਕੀਤੀ ਜਾ ਰਹੀ ਹੈ ਉਸ ਦੇ ਵੱਲੋਂ ਕਿਹਾ ਜਾ ਰਿਹਾ ਕਿ ਉਹ ਆਪਣੇ ਸੌਰੀ ਘਰ ਦੇ ਵਿੱਚ ਰਹਿਣਾ ਚਾਹੁੰਦੀ ਹੈ ਅੰਮ੍ਰਿਤਸਰ ਤੋਂ ਹਰਜੀਤ ਗ